ਹਾਂਜੀ, ਉਹਨਾਂ ਦਾ ਛੋਟੇ ਭਰਾ ਨੇ ਵੀ ਦਬਕਾ ਦਿੱਤਾ ਜੀ ਗੁਲਾਬ ਸਿੰਘ ਦੇ ਨੇ, ਵੀ ਜੇ ਹਰਦੀਪ ਨੂੰ ਅਸੀਂ ਮਾਰਾਂਗੇ, ਵੀ ਜੇ ਹਰਦੀਪ ਨੇ ਗੁਲਾਬ ਨੂੰ ਕੁਝ ਕਰਤਾ ਸੀ, ਹਰਦੀਪ ਨੂੰ ਛੱਡ ਦਿਓ।
ਗੁਲਾਬ ਦੇ ਖਿਲਾਫ ਐਪਲੀਕੇਸ਼ਨ ਦਿੱਤੀ ਸੀ।
ਉਹ ਗੁਲਾਬ ਸੀਗਾ ਜਿਹੜਾ ਡਾਕਟਰ, ਉਹ ਸਾਡੇ ਪਰ ਮੱਲੋ ਮੱਲੀ ਘਰੇ ਆਉਂਦਾ ਸੀਗਾ।
ਹੋਇਆ ਜੀ, ਗੁਲਾਬ ਦੇ ਕਾਰਨ ਹੀ ਹੋਇਆ ਜੀ। ਅਗਰ ਗੁਲਾਬ ਸਮਝ ਜਾਂਦਾ ਜੀ, ਫਿਰ ਇਹ ਗੱਲ ਹੀ ਨਹੀਂ ਹੁੰਦੀ ਸੀ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਅੱਜ ਪਿੰਡ ਕੁਰੰਗਾਵਾਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ 21 ਜੁਲਾਈ ਦੀ ਰਾਤ ਨੂੰ ਇੱਕ ਕਤਲ ਹੋ ਜਾਂਦਾ ਹੈ ਹਰਪ੍ਰੀਤ ਕੌਰ ਦਾ। ਸੋ ਉਸਦੇ ਹੀ ਪਤੀ ਦੇ ਵੱਲੋਂ, ਯਾਨੀ ਕਿ ਹਰਦੀਪ ਦੇ ਵੱਲੋਂ ਉਸ ਮਹਿਲਾ ਦਾ ਕਤਲ ਕੀਤਾ ਜਾਂਦਾ ਹੈ। ਸੋ ਅੱਜ ਅਸੀਂ ਪਰਿਵਾਰ ਦੇ ਕੋਲ ਪਹੁੰਚੇ ਹਾਂ। ਸੋ ਜਿਹੜਾ ਪਰਿਵਾਰ ਹੈ ਉਹ ਕੈਮਰੇ ਦੇ ਅੱਗੇ ਆਉਣਾ ਚਾਹੁੰਦਾ ਸੀ ਤੇ ਕੁਝ ਸੱਚਾਈ ਹੈ ਜਿਹੜੀ ਉਹ ਦੱਸਣਾ ਚਾਹੁੰਦਾ ਸੀ। ਸੋ ਆਓ ਉਸ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਅਜਿਹਾ ਇਸ ਪਰਿਵਾਰ ਦੇ ਵਿੱਚ ਕੀ ਹੋਇਆ ਕਿ ਜਿਹੜਾ ਹਰਦੀਪ ਸਿੰਘ ਹੈ ਉਸ ਨੂੰ ਇੰਨਾ ਖੌਫਨਾਕ ਜਿਹੜਾ ਕਦਮ ਚੱਕਣਾ ਪਿਆ। ਸੋ ਆਓ ਉਸ ਦੇ ਪਰਿਵਾਰ ਦੇ ਨਾਲ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਹਰਚਰਨ ਸਿੰਘ ਹੈ ਜੀ।
ਹਰਚਰਨ ਸਿੰਘ, ਅਜਿਹਾ ਪਰਿਵਾਰ ਦੇ ਵਿੱਚ ਕੀ ਚੱਲ ਰਿਹਾ ਸੀ ਕਿ ਹਰਦੀਪ ਸਿੰਘ ਨੂੰ ਇੰਨਾ ਖੌਫਨਾਕ ਜਿਹੜਾ ਕਦਮ ਚੱਕਣਾ ਪਿਆ?
ਕਿਉਂਕਿ ਹਰਦੀਪ ਸਿੰਘ ਮੇਰਾ ਭਾਈ ਹੈ, ਮੇਰੀ ਭਰਜਾਈ, ਠੀਕ ਹੈ ਜੀ, ਦੋਨੇ ਇੱਥੇ ਵਧੀਆ ਰਹਿੰਦੇ ਸੀ।
ਠੀਕ ਹੈ।
ਕੋਈ ਪਰਿਵਾਰ 'ਚ ਕੋਈ ਦਿੱਕਤ ਨਹੀਂ ਸੀ। ਕਈ ਸਾਲ ਹੋ ਗਏ, 3 ਸਾਲ ਹੋ ਗਏ, ਇਹਨਾਂ ਦਾ ਡਾਕਟਰ ਗੁਲਾਬ ਸਿੰਘ ਨਾਲ ਕੋਈ ਚੱਕਰ ਚੱਲਦਾ ਸੀ।
ਤੁਹਾਡੀ ਭਰਜਾਈ?
ਹਾਂਜੀ, ਉਹਦੀ ਵਜ੍ਹਾ ਨਾਲ ਹੀ ਸਾਰਾ ਕੁਝ ਹੋਇਆ। 21 19 ਤਰੀਕ ਨੂੰ ਉਹਨਾਂ ਦੇ ਐਪਲੀਕੇਸ਼ਨ ਦਿੱਤੀ ਹੈ ਰੋੜੀ ਥਾਣੇ 'ਚ। ਤਾਂ ਇਹ ਜੀ ਡਾਕਟਰ ਗੁਲਾਬ ਦੇ ਖਿਲਾਫ ਜੀ, ਡਾਕਟਰ ਗੁਲਾਬ ਦੇ ਖਿਲਾਫ ਐਪਲੀਕੇਸ਼ਨ ਦਿੱਤੀ ਸੀ।
ਕਿਹਨਾਂ ਦੇ ਖਿਲਾਫ?
ਫਿਰ ਇਹ 20 ਤਰੀਕ ਨੂੰ ਇਹਨਾਂ ਨੇ ਕੀ ਕਰਿਆ ਜੀ, ਗਿੱਟ ਮਿੱਟ ਕਰਕੇ ਕਹਿੰਦੇ ਵੀ ਆਪਾਂ ਰਾਜੀ ਬੰਦਾ ਕਰਾਂਗੇ। ਪੰਚਾਇਤ ਵੀ ਗਈ ਸੀ ਨਾਲ। ਐਤਵਾਰ ਦੇ ਦਿਨ ਜੀ ਇਹ ਰਾਜੀ ਬੰਦਾ ਕਰਨਾ ਬਿਆਨ ਲੈਣ ਗਏ ਆ ਐਤਵਾਰ ਨੂੰ। ਪਰ ਐਤਵਾਰ ਨੂੰ ਉਹਨਾਂ ਨੇ ਕੋਈ ਗਲਤ ਬਿਆਨ ਦਵਾ ਕੇ ਜਾਂ ਉਹਨਾਂ ਨੇ ਕੁਝ ਵੀ ਕਰਿਆ, ਲਾਲਚ ਦੇ ਕੇ ਉਹਨੂੰ ਕਿਹਾ ਵੀ ਤੇਰੇ ਘਰ ਵਾਲੇ ਨੂੰ ਮਨਾ ਲਾ, ਅਸੀਂ ਤੈਨੂੰ 50,000 ਰੁਪਏ ਦੇ ਦਿਆਂਗੇ। ਔਰ ਸ਼ਾਮ ਨੂੰ ਆ ਕੇ ਉਹਨੇ ਕਿਹਾ ਵੀ ਅਸੀਂ ਹਰਦੀਪ ਨੂੰ ਕਿਹਾ, ਮੇਰੀ ਭਰਜਾਈ ਨੇ ਹਰਦੀਪ ਨੂੰ ਕਿਹਾ ਵੀ ਤੈਨੂੰ 50,000 ਰੁਪਏ ਦਿੰਦੇ ਆ, ਤੂੰ 50,000 ਰੁਪਏ ਲੈ ਲਾ, ਰਾਜੀ ਬੰਦਾ ਕਰ ਲਾ।
ਠੀਕ ਹੈ।
ਜੀ ਦੇਖੋ, 3 ਸਾਲ ਹੋ ਗਏ ਸੀ ਜੀ ਉਹਨੂੰ ਸਹੀ ਜਾਂਦੇ ਨੂੰ। ਬਹੁਤ ਜ਼ੁਲਮ ਕਰਦੇ ਸੀ, ਹੋ ਰਿਹਾ ਸੀ, ਪਰ ਉਹ ਸਹਿ ਨਹੀਂ ਸਕਦਾ ਸੀ। ਇਸ ਕਰਕੇ ਉਹਨੇ ਬਹੁਤ ਵੱਡਾ ਕਦਮ ਕੀਤਾ, ਪਰ ਬਹੁਤ ਵੱਡੀ ਗਲਤੀ ਕੀਤੀ ਹੈ, ਬਹੁਤ ਵੱਡੀ ਗਲਤੀ ਕੀਤੀ ਹੈ। ਆਪਦਾ ਘਰ ਪੱਟਿਆ ਗਿਆ, ਨਾਲੇ ਸਹੁਰਿਆਂ ਦਾ ਪੱਟਦਾ, ਤੇ ਬੱਚੇ ਉਹਦੇ ਤਿੰਨ ਨੇ, ਤਿੰਨੇ ਬੱਚੇ ਉਹਦੇ ਰੁਲੀ ਜਾਂਦੇ ਆ, ਉਹਦੇ ਤਿੰਨੇ ਬੱਚੇ ਰੁਲਦੇ ਨੇ। ਪਰ ਜਿਹੜੇ ਬੰਦੇ ਦੇ ਵਜ੍ਹਾ ਨਾਲ ਇਹ ਸਾਰਾ ਮਰਡਰ ਹੋਇਆ, ਉਹ ਅੱਜ ਵੀ ਗਲੀਆਂ 'ਚ ਘੁੰਮ ਰਿਹਾ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਐਪਲੀਕੇਸ਼ਨ ਉਹਨਾਂ ਦੀ ਲੱਗੀ ਹੋਈ ਹੈ, ਉਹਦੇ ਬਾਰੇ ਕੋਈ ਪੁੱਛਗਿੱਛ ਨਹੀਂ ਹੋ ਰਹੀ। ਅੱਜ ਵੀ ਉਹ ਘੁੰਮ ਰਿਹਾ, ਸ਼ਰੇਆਮ ਗਲੀਆਂ 'ਚ ਘੁੰਮ ਰਿਹਾ, ਉਹਨੂੰ ਕੋਈ ਨਹੀਂ ਪੁੱਛਦਾ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਹਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੇਰੇ ਭਾਈ ਨੇ ਜੋ ਕੀਤਾ, ਬਹੁਤ ਗਲਤ ਕੀਤਾ। ਉਹਦੀ ਸਜ਼ਾ ਉਹਨੂੰ ਮਿਲੇ, ਉਹਦੀ ਵੀ ਸਜ਼ਾ ਉਹਨੂੰ ਮਿਲੇ ਜੋ ਉਹਨੇ ਕੀਤੀ ਹੈ।
ਠੀਕ ਹੈ।
ਪਰ ਉਹਨੇ ਵੀ ਬਹੁਤ ਵੱਡੀ ਗਲਤ ਗਲਤ ਕੀਤੀ ਹੈ, ਗਲਤ ਕਦਮ ਚੁੱਕਿਆ। ਸਾਨੂੰ ਖੁਦ ਨੂੰ ਪਤਾ ਨਹੀਂ ਸੀ, ਮੈਂ ਤਾਂ ਵੱਡਾ ਭਾਈ ਹਾਂ, ਮੈਨੂੰ ਖੁਦ ਨੂੰ ਪਤਾ ਨਹੀਂ ਸੀ ਵੀ ਇਸ ਐਡਾ ਵੱਡਾ ਕਦਮ ਚੁੱਕੂਗਾ ਇਹ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਡਾਕਟਰ ਗੁਲਾਬ ਸਿੰਘ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹ ਦੋ ਘਰ ਪੱਟੇ ਗਏ ਨੇ, ਦੋ ਘਰ ਬਰਬਾਦ ਹੋ ਗਏ, ਪਰ ਜਿਹਦੀ ਵਜ੍ਹਾ ਨਾਲ ਹੋਇਆ ਡਾਕਟਰ ਗੁਲਾਬ ਸਿੰਘ ਸਨ ਬੱਗੜ ਸਿੰਘ ਕੁਰੰਗਾਵਾਲੀ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਇਸੇ ਪਿੰਡ ਦੇ ਰਹਿਣ ਵਾਲੇ ਆ ਜੀ।
ਪਿੰਡ ਦੇ ਵਿੱਚ ਹੈਗੇ?
ਪਿੰਡ ਦੇ ਵਿੱਚ ਰਹਿੰਦੇ ਸੀਗੇ ਜੀ, ਪਰ ਉਹ ਜਿੱਦਣ ਦਾ ਇਹ ਮਰਡਰ ਕੀਤਾ ਗਿਆ, ਉਦਣ ਦੇ ਉਹ ਇਸ ਘਰੋਂ ਚਲੇ ਗਏ ਨੇ। ਪ੍ਰਸ਼ਾਸਨ ਨੂੰ ਬੇਨਤੀ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਜਿਹੜੀ ਹਰਪ੍ਰੀਤ ਸੀ, ਉਹ ਜੀ ਮੇਰੀ ਨੂੰਹ ਸੀ ਸਾਰਿਆਂ ਤੋਂ ਛੋਟੀ, ਮਸਾਂ ਬੱਚੇ ਵੇਖੇ ਸੀ। ਰੰਡੀ ਬੁੜੀ ਨੇ ਮੈਂ ਪਾਲੇ ਸੀ। ਜਿੱਦੇ ਉਹਦਾ ਜਨਮ ਸੀ, ਉਹਦੇ ਪਿਓ ਦਾ ਭੋਗ ਸੀਗਾ ਤੇ ਮਸਾਂ ਮੈਂ ਪਾਲੇ ਸੀਗੇ। ਤੇ ਉਹ ਗੁਲਾਬ ਸੀਗਾ ਜਿਹੜਾ ਡਾਕਟਰ, ਉਹ ਸਾਡੇ ਪਰ ਮੱਲੋ ਮੱਲੀ ਘਰੇ ਆਉਂਦਾ ਸੀਗਾ ਤੇ ਉਹਨੂੰ ਵੀ ਮੱਲੋ ਮੱਲੀ ਜੇ ਲੈ ਕੇ ਜਾਂਦਾ ਸੀ। ਸਾਨੂੰ ਬਹੁਤ ਪਰੇਸ਼ਾਨੀ ਸੀ। ਪਰੇਸ਼ਾਨੀ ਦੇ ਨਾਲ ਲੋਕਾਂ ਦੀ ਸ਼ਮਰਿੰਦਰੀ ਦੇ ਨਾਲ ਅਸੀਂ ਇਹ ਉਹਨੇ ਮੇਰੇ ਬੱਚੇ ਨੇ ਇਹ ਵੱਡੀ ਕਦਮ ਪੱਟੀ ਤੇ ਅਸੀਂ ਤੰਗ ਬਹੁਤ ਹੈ। ਤੇ ਨਿੱਕੇ ਨਿੱਕੇ ਉਹਦੇ ਬੱਚੇ ਆ ਜਿਹੜੇ ਹੁਣ ਰੋ ਰਹੇ ਆ। ਮੈਂ ਤਾਂ ਆਪਦੇ ਬੱਚੇ ਮਸਾਂ ਪਾਲੇ ਸੀ ਤੇ ਹੁਣ ਮੇਰੇ ਉਹ ਤਿੰਨ ਬੱਚੇ ਪੱਲੇ ਪੈ ਗਏ। ਤਿੰਨ ਬੱਚੇ ਮੈਂ ਉਹ ਪਾਲ ਵੀ ਨਹੀਂ ਸਕਦੀ ਤੇ ਮੈਂ ਕਰਾਂ ਵੀ ਕੀ? ਤੇ ਉਹ ਤਾਂ ਹੁਣ ਅੰਦਰ ਹੈ, ਉਹਦੀ ਮਾਂ ਊਂ ਮਰ ਗਈ। ਬਹੁਤ ਗਲਤੀ ਨਾਲ ਉਹ ਸਾਡਾ ਘਰ ਉਹਨੇ ਬਰਬਾਦ ਕਰਿਆ। ਸਾਡੇ ਤਾਂ ਦੋ ਘਰ ਪੱਟੇ ਗਏ, ਵਿੱਚੇ ਆਪਦੇ ਪੇਕੇ ਤੇ ਵਿੱਚੇ ਸਾਡਾ ਤਾਂ ਪੱਟਿਆ ਜਾਣਾ ਹੀ ਸੀ, ਤੇ ਪਰ ਇਹ ਗੁਲਾਬ ਸਿੰਘ ਦੀ ਗਲਤੀ ਨਾਲ ਪੱਟੇ ਗਏ ਆ, ਸਾਡੀ ਕੋਈ ਗਲਤੀ ਨਹੀਂ ਸੀ। ਮੇਰੇ ਬੱਚੇ ਦੀ ਕੋਈ ਗਲਤੀ ਨਹੀਂ ਸੀਗੀ ਤੇ ਉਹਦੀ ਗਲਤੀ ਨਾਲ ਪੱਟੇ ਗਏ, ਕਿਉਂਕਿ ਉਹ ਮਿਸਤਰੀ ਸੀਗਾ। ਮਿਸਤਰੀ ਨੇ ਉਹਨੇ ਤੜਕੇ ਵਗ ਜਾਂਦਾ ਸੀ 8 ਵਜੇ ਤੇ ਆਥਣੇ 6 ਵਜੇ ਘਰੇ ਆਉਂਦਾ ਸੀਗਾ ਤੇ ਉਹਨੂੰ ਕੀ ਪਤਾ ਵੀ ਘਰੇ ਕੀ ਹੋਈ ਜਾਂਦਾ।
ਮਾਤਾ ਜੀ, ਕਦੇ ਤੁਸੀਂ ਗੁਲਾਬ ਸਿੰਘ ਨੂੰ ਸਮਝਾਇਆ ਸੀ ਵੀ ਤੁਸੀਂ ਇਹ ਕੰਮ ਨਾ ਕਰੋ?
ਸਾਨੂੰ ਮੇਰੇ ਹੁੰਦਿਆਂ ਤਾਂ ਉਹ ਆਉਂਦਾ ਹੀ ਨਹੀਂ ਸੀਗਾ।
ਠੀਕ ਹੈ।
ਮਗਰੋਂ ਜ਼ਬਰਦਸਤੀ ਕਰਦਾ ਸੀ ਤੇ ਮੇਰੇ ਹੁੰਦਿਆਂ ਨਹੀਂ ਆਉਂਦਾ ਸੀਗਾ। ਮੈਂ ਤਾਂ ਉਹੀ ਉਹੀ ਗੱਲ ਕਰੂੰ ਕਿ ਜਿਹੜੀ ਮੈਂ ਦੇਖੀ ਹੈ ਤੇ ਬੀਤੀ ਹੈ।
ਚਾਰ ਵਾਰੀ ਤੱਕ।
ਹਾਂ, ਚਾਰ ਪੰਜ ਵਾਰੀ ਪੰਚਾਇਤਾਂ ਹੋ ਗਈਆਂ, ਚਾਰ ਪੰਜ ਵਾਰੀ ਸਾਡੇ ਰਾਜੀ ਬੰਦੇ ਹੋ ਗਏ, ਪਰ ਉਹ ਮੁੰਡਾ ਨਹੀਂ ਸਮਝਿਆ, ਨਾ ਉਹ ਸਮਝੀ ਨਾ ਉਹ ਸਮਝਿਆ। ਤੇ ਜੇ ਉਹੀ ਆਖ ਦਿੰਦਾ ਵੀ ਜ਼ਬਰਦਸਤੀ ਮੈਂ ਨਾ ਕਰਾਂ ਤੇ ਇੱਥੇ ਨਾ ਆਇਆ ਕਰ, ਤਾਂ ਫਿਰ ਇਹ ਕਿਉਂ ਜਾਂਦੀ?
ਸਾਰਾ ਜਿੰਨਾ ਕਹਿਣਾ ਬਹੁਤ ਸਮਝਾਇਆ ਸੀਗਾ ਵੀ ਜਿੰਨੇ ਕਾਰਵਾਈ ਹੋਈ ਹੈ, ਸਾਰੀ ਇਸੇ ਕਾਰਨ ਹੋਈ ਹੈ, ਠੀਕ ਹੈ।
ਹਾਂਜੀ, ਸਜ਼ਾ ਇਹ ਹੋਣੀ ਚਾਹੀਦੀ ਹੈ ਜੀ।
ਸੋ ਕਹਿੰਦੇ ਨੇ ਪਿੰਡ ਚੋਂ ਚਲੇ ਗਏ ਗੁਲਾਬ ਸਿੰਘ।
ਉਹ ਦੱਸਦੇ 4-5 ਦਿਨ ਹੋਣ ਚਲੇ ਗਏ।
4-5 ਦਿਨ ਹੋ ਗਏ, ਚਲੇ ਗਏ ਜੀ।
ਪਰ ਹੋਇਆ ਡਾਕਟਰ ਦੇ ਪੈਰੋਂ ਸਾਰਾ ਕੁਝ ਹੀ ਹੈ ਬਸ।
ਹਾਂਜੀ। ਗੋਬਿੰਦ ਸਿੰਘ ਜੀ।
ਗੋਬਿੰਦ ਸਿੰਘ ਜੀ, ਕਿਹੜਾ ਪਿੰਡ ਹੈ?
ਕੁਰੰਗਾਵਾਲੀ ਜੀ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਯਹੀ ਕਹਿਣਾ ਚਾਹੁੰਦਾ ਜੀ, ਅਸੀਂ ਦੋ ਵਾਰੀ ਮਤਲਬ ਵੀ ਗੁਲਾਬ ਦੇ ਖਿਲਾਫ ਉਹਨੇ ਦਰਖਾਸਤ ਵੀ ਦਿੱਤੀ ਹੋਈ ਸੀਗੀ। ਮਤਲਬ ਵੀ ਇਹਦੇ ਘਰ ਵਾਲੀ ਕਹਿੰਦੀ ਵੀ ਮੈਂ ਰਾਜੀ ਬੰਦਾ ਨਹੀਂ ਕਰਦਾ। ਅਸੀਂ ਕਈ ਬੰਦੇ ਸੀਗੇ ਜੀ, ਮਤਲਬ ਵੀ ਰਾਜ ਮੈਂਬਰ ਸੀਗਾ ਜੀ, ਦੋ ਤਿੰਨ ਪੱਕੇ ਤੋਂ ਸੀ, ਸਰਪੰਚ ਸੀਗਾ, ਤੇ ਜੇ ਰਾਜੀ ਬੰਦਾ ਨਹੀਂ ਕਰਨੀ ਚਾਹੁੰਦੇ ਸੀ, ਫਿਰ ਵੀ ਅਸੀਂ ਧੱਕੇ ਨਾਲ ਹੀ ਰਾਜੀ ਬੰਦਾ ਇਹਨਾਂ ਦਾ ਕਰਵਾਤਾ ਜੀ। ਤੇ ਮਤਲਬ ਵੀ ਗੁਲਾਬ ਦੇ ਮਤਲਬ ਵੀ ਇਹ ਚਾਂਸ ਹੋਇਆ ਜੀ, ਸਾਰਾ ਕੁਝ ਹੋਇਆ ਜੀ, ਗੁਲਾਬ ਦੇ ਕਾਰਨ ਹੀ ਹੋਇਆ ਜੀ। ਅਗਰ ਗੁਲਾਬ ਸਮਝ ਜਾਂਦਾ ਜੀ, ਫਿਰ ਇਹ ਗੱਲ ਹੀ ਨਹੀਂ ਹੁੰਦੀ ਸੀਗੀ।
ਸਮਝਣਾ ਸੀ, ਸਾਡਾ ਬਹੁਤ ਘਰ ਖਰਾਬ ਕੀਤਾ ਜੀ ਉਹਨਾਂ ਨੇ ਬਹੁਤ। ਅਸੀਂ ਇਹਨੂੰ ਵੀ ਸਮਝਾਇਆ ਸੀ ਵੀ ਸਮਝੋ ਤੁਸੀਂ, ਦੋ ਪਰਿਵਾਰ ਕਾ ਦੋ ਘਰ ਪੱਟੇ ਜਾਣਗੇ ਜੀ। ਬਹੁਤ ਵਾਰੀ ਪੰਚਾਇਤਾਂ ਹੋਈਆਂ ਨੇ, ਵੱਧ ਤੋਂ ਵੱਧ ਪੰਚਾਇਤਾਂ ਹੋਈਆਂ, ਸਮਝਾਈ ਬਹੁਤ ਬਹੁਤ ਸਮਝਾਈ ਸੀ, ਪਰ ਘਰ ਬਹੁਤ ਖਰਾਬ ਹੋਏ ਸੀ। ਸੁਣਿਆ ਸਾਰਾ ਸੁਣਿਆ ਜੀ ਵਾਧੂ ਵਾਰੀ ਬਹੁਤ।
ਪੱਟਿਆ ਗਿਆ ਜੀ ਘਰ ਤਾਂ, ਕਸੂਰ ਦੇ ਥਾਂ ਤੇ ਪੱਟਿਆ ਗਿਆ ਘਰ। 3-4 ਸਾਲ ਦੀ ਗਲਤ ਸੀ ਜੀ, ਬਹੁਤ ਬਰਦਾਸ਼ਤ ਕਰਿਆ ਨੇ। ਗੱਲ ਕਰ ਹੁਣ ਠੀਕ ਵੀ ਅਣਸਰਦੇ ਦੀ ਸਰਾਮੀ ਕਰੀ ਹੈ।
ਹੁਣ ਤਾਂ ਸਿਰ ਤੋਂ ਪਾਣੀ ਲੰਘ ਗਿਆ।
ਹਾਂ।
ਹਾਂਜੀ। ਵੀ ਅਸੀਂ ਬਹੁਤ ਸਮਝਾਈ ਸੀ, ਮੈਂ ਵੀ ਬਹੁਤ ਆ ਸਮਝਾ ਸਮਝਾਈ। ਹਾਂ, ਤੇ ਵੀ ਗੁਲਾਬ ਨੂੰ ਨਾ ਗੁਲਾਬ ਸਮਝਿਆ ਤੇ ਨਾ ਇਹ ਬਹੂ ਸਮਝੀ।
ਮੰਨਦੇ ਹੋ ਵੀ ਗੁਲਾਬ ਦੇ ਕਾਰਨ
ਕਾਰਨ ਹੀ ਪੱਟਿਆ।
ਸਾਰਾ ਕਾਰਨ
ਇਸੇ ਦੇ ਕਾਰਨ ਨਾਲ ਸਾਰਾ ਬੱਚੇ ਵੀ ਉੱਜੜ ਗਏ, ਸਾਰਾ ਪਰਿਵਾਰ ਉੱਜੜ ਗਿਆ।
ਬਾਕੀ ਸਿਰੇ ਇਹਨਾਂ ਦੀ ਮਾਤਾ ਸੀ।
ਸਜ਼ਾ ਮਿਲਣੀ ਚਾਹੀਦੀ ਹੈ ਜਿੰਨੀ ਇਹਨਾਂ ਨੂੰ ਮਿਲੀ।
ਦੇਖੋ ਜੀ ਸਾਰਿਆਂ ਨੂੰ, ਇਹਦੇ ਦੇ ਬੱਚੇ ਰੁਲ ਗਏ।
ਗੁਲਾਬ ਦੀ ਬਹੂ ਨਾ ਕਈ ਵਾਰੀ ਬਾਗੀ ਜੀ ਰੁੱਸ ਰੁੱਸ ਕੇ, ਤੇ ਇਹਨੇ ਖਹਿੜਾ ਨਹੀਂ ਛੱਡਿਆ ਸੀਗਾ।
ਬਾਕੀ ਸਿਰੇ ਇਹਦੀ ਮਾਂ ਦਾ ਕਸੂਰ ਨਹੀਂ ਜੀ, ਮੁੰਡੇ ਦਾ ਕਸੂਰ ਨਹੀਂ ਕੋਈ ਵੱਡੇ ਦਾ, ਉਹ ਆਈ ਨਹੀਂ ਕਦੇ।
ਹੁਣ ਕੋਈ ਉਹਦਾ ਇਲੈਕਸ਼ਨ ਨਹੀਂ ਇਹਦੇ
ਹਾਂ, ਵੀ ਕੋਈ ਇਹਨਾਂ ਦਾ ਕਦੇ ਲੜਾਈ ਚ ਨਾ ਕਦੇ ਉਹ ਇਹ ਬੋਲਦੇ ਨਹੀਂ ਸੀ।
ਇੰਨਾ ਸਾਹੂ ਮੁੰਡਾ ਸੀ, ਕੋਈ ਕਮੀ ਨਹੀਂ ਛੱਡੀ ਸੀ ਕੰਮ ਦੀ।
ਇਹ ਵੀ ਮੁੰਡਾ ਹਰਦੀਪ ਵੀ ਐਡਾ ਸ਼ਰੀਫ ਸੀ, ਉਹ ਤਾਂ ਕਿਸੇ ਨਾਲ ਉੱਚਾ ਬੋਲਦਾ ਹੀ ਨਹੀਂ ਸੀ, ਨਾ ਹੀ ਲੜਦਾ ਸੀ ਕਿਸੇ ਨਾਲ।
ਇੰਨਾ ਇਹ
ਇਹ ਤਾਂ ਜੀ ਹੁਣ ਜਿਵੇਂ ਆਦੇ ਹੁੰਦੇ ਮਰਦੇ ਨੇ ਅੱਕ ਚੱਪ ਕੀ ਕਰਿਆ ਜਾਵੇ, ਮਰ ਕੇ ਮਾਰਿਆ ਹੁਣ ਤਾਂ ਫਿਰ ਹੁਣ
ਸਾਰੇ ਪਿੰਡ ਤੋਂ ਪੁੱਛਿਆ ਜਾਵੇ ਬੇਸ਼ੱਕ ਦੀ ਅਸੀਂ ਵੀ ਵਿਹੜੇ ਚੋਂ ਆ ਇਹਨਾਂ ਦੇ, ਸਕੇ ਨਹੀਂ ਵੀ ਦੂਰ ਆ ਘਰ ਸਾਡੇ। ਤੇ ਗੱਲ ਕਰ ਵੀ ਇਹ ਸਾਰੇ ਪਿੰਡ ਤੋਂ ਪੁੱਛਿਆ ਜਾਵੇ, ਮੁੰਡੇ ਨੇ ਕਿਤੇ ਗਲਤੀ ਨਹੀਂ ਕੋਈ ਕਰੀ।
ਸੋ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ। ਸੋ ਪਰਿਵਾਰ ਨੇ ਜਿਹੜੀ ਸੱਚਾਈ ਹੈ ਉਹ ਬਿਆਨ ਕੀਤੀ ਹੈ ਕਿ ਜੋ ਡਾਕਟਰ ਸੀ ਉਸ ਦੇ ਕਾਰਨ ਜਿਹੜਾ ਇਹ ਸਾਰਾ ਕੰਮ ਹੋਇਆ ਹੈ। ਬਾਰ-ਬਾਰ ਉਹਨਾਂ ਨੂੰ ਸਮਝਾਉਣ ਦੇ ਵੀ ਉਹ ਨਾ ਸਮਝੇ, ਤਾਂ ਹੀ ਹਰਦੀਪ ਸਿੰਘ ਦੇ ਵੱਲੋਂ ਇਹ ਜਿਹੜਾ ਖੌਫਨਾਕ ਕਦਮ ਹੈ ਉਹ ਚੁੱਕਿਆ ਗਿਆ ਹੈ। ਸੋ ਪਰਿਵਾਰ ਦੀ ਮੰਗ ਹੈ ਕਿ ਜਿਹੜਾ ਗੁਲਾਬ ਸਿੰਘ ਹੈ ਉਸ ਦੇ ਖਿਲਾਫ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਗੁਲਾਬ ਸਿੰਘ ਦੇ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਨਾਂ ਦਾ ਫੋਨ ਨੰਬਰ ਨਹੀਂ ਲੱਗ ਰਿਹਾ। ਸੋ ਇਹਨਾਂ ਦਾ ਕਹਿਣਾ ਕਿ ਉਹ ਪਰਿਵਾਰ ਇੱਥੇ ਪਿੰਡ ਦੇ ਵਿੱਚ ਨਹੀਂ ਹੈਗੇ, ਚਲੇ ਗਏ ਨੇ। ਸੋ ਅਗਲੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।